ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਚੁੱਪ ਚਪੀਤੇ ਮੁੱਖ ਮੰਤਰੀ ਪੰਜਾਬ ਅੱਜ ਭਲਾ ਪਿੰਡ ਮਿਲ ਤੇ ਪਹੁੰਚ ਰਹੇ ਆ। ਉਹਨਾਂ ਦੇ ਕੋਈ ਏਜੰਡਾ ਤਾਂ ਸਾਹਮਣੇ ਨਹੀਂ ਹੈਗਾ ਵੀ ਹੜ੍ਹਾਂ ਦਾ ਮੁਆਵਜ਼ਾ ਦੇਣ ਆਏ ਆ, ਹੋਰ ਕੀ ਕਰਨ ਆਏ ਆ, ਕੀ ਉਹਨਾਂ ਨੇ ਕਰਨਾ ਹੈਗਾ। ਤੋ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਦਾ ਐਲਾਨ ਸੀਗਾ ਵੀ ਜਿੱਥੇ ਜਿੱਥੇ ਵੀ ਐਮਐਲਏ, ਐਮਪੀਸ ਔਰ ਮੁੱਖ ਮੰਤਰੀ ਕੋ ਮਿਨਿਸਟਰਸ ਕੋ ਐਮਪੀਸ ਜਾਣਗੇ, ਉੱਥੇ ਉੱਥੇ ਪੀਸਫੁਲੀ ਢੰਗ ਨਾਲ ਉਹਨਾਂ ਨੂੰ ਸਵਾਲ ਜਵਾਬ ਕੀਤੇ ਜਾਣਗੇ। ਤੋ ਸਾਰੇ ਅੱਜ ਆਪਣੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵਰਕਰਾਂ ਨੂੰ ਬੇਨਤੀ ਆ ਵੀ ਉਹ ਹੁਣ 8:30 ਵੱਜ ਕੇ ਚਾਲੇ ਪਾ ਦਿਓ ਔਰ ਭਲੇ ਪਿੰਡ ਦੇ ਪਿੱਛੇ ਕਿਲੋਮੀਟਰ ਪਿੱਛੇ ਜਿਹੜਾ ਵਾ ਸ਼ਿਵਾ ਇਨਕਲੇਵ 2 ਆ, ਸ਼ਿਵਾ ਇਨਕਲੇਵ 2 ਲਗਭਗ ਕਿਲੋਮੀਟਰ ਪਿੱਛੇ ਹੈਗੀ, ਅੰਮ੍ਰਿਤਸਰ ਵਾਲੇ ਪਾਸਿਓਂ ਆਉਂਦਿਆ, ਠੀਕ ਆ। ਇਹ ਦਾਲਮ ਪਿੰਡ ਤੋਂ ਅਗਲੇ ਬੰਨੇ ਹੈਗੀ ਆ ਸ਼ਿਵਾ ਇਨਕਲੇਵ 2, ਔਰ ਕੁੱਕੜਾਂ ਵਾਲੇ ਅੱਡੇ ਤੋਂ ਗਾਂਹ ਦਾਲਮ, ਦਾਲਮ ਤੋਂ ਅੱਗੇ ਸ਼ਿਵਾ ਇਨਕਲੇਵ ਤੇ ਉਹ ਤੋਂ ਗਾਂਹ ਭਲਾ ਪਿੰਡ ਆਉਂਦਾ ਹੈਗਾ। ਤੋ 8:30 ਵਜੇ ਹੁਣ ਚਾਲੇ ਪਾਉਣ ਔਰ ਲਗਭਗ ਜਿਹੜਾ ਵਾ ਹੁਣ ਚੱਲ ਪੋ ਪਿੰਡਾਂ ਚੋਂ ਔਰ 9 ਵੱਜ ਕੇ ਘੰਟੇ ਤੱਕ ਤੁਹਾਂ ਸਾਰਿਆਂ ਨੂੰ ਉੱਥੇ ਪਹੁੰਚ ਜਾਣਾ ਹੈਗਾ ਵਾ। ਔਰ ਅਸੀਂ ਚਾਹਾਂਗੇ ਵੀ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਸਮਾਂ ਦੇਣ ਔਰ ਸਾਡੇ ਸਵਾਲਾਂ ਦਾ ਜਵਾਬ ਦੇਣ। ਜੇ ਪ੍ਰਸ਼ਾਸਨ ਚਾਹੁੰਦਾ ਵੀ ਇਹ ਸਹੀ ਢੰਗ ਨਾਲ ਨਿਬੜ ਜਾਵੇ, ਡੀਜੀਪੀ ਪੰਜਾਬ ਚਾਹੁੰਦੇ ਆ, ਤਾਂ ਫਿਰ ਸਾਡੇ ਨਾਲ ਜਿਹੜਾ ਵਾ ਮੁੱਖ ਮੰਤਰੀ ਨੂੰ ਸਾਡੇ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਆ। ਸ਼ੰਭੂ ਖਨੌਰੀ ਤੋਂ ਜਿਵੇਂ ਮੋਰਚਾ ਖੇੜਿਆ ਗਿਆ, ਉਹਦੇ ਪਿੱਛੇ ਕੀ ਮਜਬੂਰੀਆਂ ਰਹੀਆਂ ਸੀ, ਕੌਣ ਜ਼ਿੰਮੇ ਤੱਕ ਅਜੇ ਤੱਕ ਉਹਦਾ ਮੁਆਵਜ਼ਾ ਲੈਣ ਵਾਲਾ ਪਿਆ ਹੈਗਾ ਵਾ। ਹੁਣ ਹੜ੍ਹਾਂ ਦੇ ਵਿੱਚ ਹੜ੍ਹਾਂ ਦਾ ਮੁਆਵਜ਼ਾ ਕਿੰਨਾ ਦੇ ਰਹੇ ਹੋ, ਕੀ ਕਰ ਰਹੇ ਹੋ? ਰਣਜੀਤ ਸਾਗਰ ਡੈਮ ਸਾਰਾ ਤੁਹਾਡੇ ਕੋਲ ਸੀ, ਸਾਡਾ ਮੰਨਣਾ ਵੀ ਇਹ ਮੈਨ ਮੇਡ ਆ, ਔਰ ਇਹਦੇ ਲਈ ਤੁਹਾਡੇ ਕੀ ਜਵਾਬ ਹੈਗਾ ਵਾ, ਇਹ ਵੀ ਸਾਨੂੰ ਦੱਸੋ। ਔਰ ਜਿਹੜੀ ਗੰਨਾ ਮਿਲ 'ਚ ਜਾ ਰਹੇ ਹੋ, ਉਸ ਗੰਨਾ ਮਿਲ ਦਾ ਸਹਿਕਾਰੀ ਗੰਨਾ ਮਿਲ ਆ, ਉਹਦਾ ਕੋਈ ਵੀ ਤੁਸੀਂ ਪ੍ਰਬੰਧ ਨਹੀਂ ਕਰ ਰਹੇ ਵੀ ਇਹ ਪ੍ਰੋਫਿਟ 'ਚ ਕਿਵੇਂ ਲੈ ਕੇ ਆਉਣੀਆਂ ਵਾ। ਔਰ ਅਜੇ ਕਿਸਾਨਾਂ ਦੇ ਬਕਾਏ ਭਲਾ ਪਿੰਡ ਮਿਲ ਨਾਲ ਖੜੇ ਹੈਗੇ ਆ ਔਰ ਉਹ ਹੁਣ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਬਹੁਤ ਵੱਡੇ ਪੱਧਰ ਤੇ ਪਲੈਂਟੀ ਲਗਾ ਰਹੇ ਹੈਗੇ ਆ। ਔਰ ਜਿਹੜਾ ਤੁਸੀਂ ਕਹਿੰਦੇ ਸੀ ਅਸੀਂ ਬੀਜ ਦੇਣਾ ਹੈਗਾ, ਔਰ ਜਿਹੜਾ ਐਗਰੀਕਲਚਰ ਮਹਿਕਮੇ ਨੇ ਜਿਹੜਾ ਪੋਰਟਲ ਕਹਿਤਾ ਵੀ ਸਾਡੇ ਪੋਰਟਲ ਤੇ ਜਾਓ, ਫਿਰ ਆਨਲਾਈਨ ਤੁਸੀਂ ਉਹਦੇ ਵਿੱਚ ਜਾ ਕੇ ਆਪਣੀ ਫਰਦ ਲਾਓ, ਸਾਰਾ ਕੁਝ ਕਰੋ, ਇਹ ਬਹੁਤ ਔਖਾ ਹੈਗਾ। ਤੋ ਇਹਦੇ ਨਾਲ ਜੁੜ ਕੇ ਜਿਵੇਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਇਹਨਾਂ ਦਾ ਮਸਲਾ ਕੀ, ਔਰ ਕਈ ਮੁੱਦੇ ਨੇ ਜਿਹੜੇ ਆਪਾਂ ਚਰਚਾ ਕਰਨਾ ਚਾਹੁੰਦੇ ਖੇਤੀ ਕਿਸਾਨਾਂ ਮਜ਼ਦੂਰਾਂ ਨਾਲ ਜੁੜੇ ਹੋਏ, ਵੀ ਉਹਨਾਂ ਬਾਰੇ ਮੁੱਖ ਮੰਤਰੀ ਸਾਹਿਬ ਦਾ ਕੀ ਜਵਾਬ ਹੈਗਾ। ਨਾਲ ਦੀ ਨਾਲ ਏਡੀਜੀਪੀ ਪੂਰਨ ਕੁਮਾਰ ਜੀ ਦਾ ਜਿਵੇਂ ਉਹਨਾਂ ਨਾਲ ਜਾਤੀ ਪਾਤੀ ਤੌਰ ਤੇ ਵਿਤਕਰਾ ਕੀਤਾ ਔਰ ਜਿਹੜੇ ਦੋਸ਼ੀ ਨੇ ਅਜੇ ਖਿਲਾਫ ਉਹਨਾਂ ਨੂੰ ਬਚਾਉਣ ਦੀ ਹਰਿਆਣਾ ਸਰਕਾਰ ਕੋਸ਼ਿਸ਼ ਕਰ ਰਹੀ, ਉਹਦੀ ਨਿੰਦਿਆ ਕਰਦੇ ਆ। ਔਰ ਇਹ ਜੇ ਇਸ ਪੱਧਰ ਤੇ ਜਾਤ ਪਾਤ ਹੁੰਦੀ ਆ ਆਮ ਐਡੇ ਵੱਡੇ ਅਫਸਰ ਨਾਲ, ਤੇ ਆਮ ਬੰਦੇ ਦਾ ਕੀ ਬਣੂਗਾ? ਔਰ ਅੱਜ ਅਸੀਂ ਇਹ ਵੀ ਸਵਾਲ ਕਰਾਂਗੇ, ਮੁੱਖ ਮੰਤਰੀ ਸਾਹਿਬ, ਕੇਂਦਰ ਨੇ ਸਾਰੇ ਸੂਬਿਆਂ ਨੂੰ, ਤੁਹਾਡੀ ਸਾਰੀ ਅਫਸਰਸ਼ਾਹੀ ਨੂੰ ਬਿਜਲੀ ਸੋਧ ਬਿੱਲ 2025 ਦੀ ਚਿੱਠੀ ਲਿਖੀ ਆ, ਤੇ ਕੀ ਤੁਸੀਂ ਨਿੱਜੀਕਰਨ ਦੇ ਹੱਕ 'ਚ ਜੇ? ਇਹ ਮੈਂ ਮੀਡੀਆ ਨੂੰ ਚਿੱਠੀ ਵੀ ਪਾ ਦੂੰਗਾ, ਆ ਗਈ ਆ ਵੀ ਬਿਜਲੀ ਸੋਧ ਬਿੱਲ 2025 ਤਿਆਰ ਕੀਤਾ ਜਾ ਰਿਹਾ, ਪੂਰੇ ਦੇਸ਼ ਦੀ ਬਿਜਲੀ ਜਿਹੜੀ ਨਿੱਜੀ ਹੱਥਾਂ ਵਿੱਚ ਕਾਰਪੋਰੇਟ ਘਰਾਣਿਆਂ ਨੂੰ ਤਿਆਰੀ ਹੋ ਰਹੀ ਆ। ਸੋ ਇਹਦੇ ਨਾਲ ਜੁੜੇ ਸਵਾਲ ਵੀ ਕਰਾਂਗੇ। ਧੰਨਵਾਦ।